ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕੀ ਹਾਲ ਚਾਲ ਆ ਸਭ ਦਾ? ਹੋਪ ਸੋ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਕਾਫੀ ਜਣਿਆਂ ਦਾ ਜਿਹੜਾ ਪ੍ਰੋਸੈਸ ਆ ਉਹ ਕੰਪਲੀਟ ਹੋ ਚੁੱਕਿਆ ਆ ਤੇ ਮੈਡੀਕਲ ਵਗੈਰਾ ਵੀ ਹੋ ਗਿਆ ਆ, ਸਾਰਾ ਕੁਝ ਹੋ ਗਿਆ, ਬਸ ਜੁਆਇਨਿੰਗ ਰਹਿੰਦੀ ਆ। ਤੇ ਕਾਫੀਆਂ ਦਾ ਪ੍ਰੋਸੈਸ ਜਿਹੜਾ ਹਜੇ ਚੱਲ ਰਿਹਾ ਹੈਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੋਸਟਲੀ ਆਪਾਂ ਗੱਲ ਕਾਂਸਟੇਬਲ ਭਰਤੀ 2023 ਦੀ ਕਰਦੇ ਹੁੰਦੇ ਆ ਤੇ ਅੱਜ ਵੀ ਆਪਾਂ ਉਸ ਰਿਲੇਟਡ ਹੀ ਗੱਲ ਕਰਾਂਗੇ। ਤੇ ਕਿਉਂਕਿ ਜਿਹੜਾ ਇਹ ਪ੍ਰੋਸੈਸ ਆ ਭਰਤੀ ਦਾ, ਉਹ ਕੰਪਲੀਟ ਹੋਣ ਦੇ ਬਿਲਕੁਲ ਨੇੜੇ ਆ ਤੇ ਆਪਾਂ ਕੰਪਲੀਟ ਜਾਣਕਾਰੀ ਇਸ ਬਾਰੇ ਦੇਈਦੀ ਆ, ਠੀਕ ਆ, ਕਿਉਂਕਿ ਮੈਂ ਖੁਦ ਇਸ ਪ੍ਰੋਸੈਸ ਦੇ ਵਿੱਚੋਂ ਲੰਘਿਆ ਤੇ ਮੈਨੂੰ ਇਸ ਚੀਜ਼ ਬਾਰੇ ਜਾਣਕਾਰੀ ਹੈ, ਇਸ ਕਰਕੇ ਤੁਹਾਡੇ ਨਾਲ ਮੈਂ ਜਾਣਕਾਰੀ ਜਿਹੜੀ ਸ਼ੇਅਰ ਕਰਦਾ ਗਾ। ਤੇ ਜਿਹੜੇ ਕਾਫੀ ਨਵੇਂ ਵੀ ਵਿਊਅਰਸ ਜੁੜਦੇ ਨੇ, ਠੀਕ ਆ, ਤੇ ਉਹ ਪੁਰਾਣੀਆਂ ਵੀਡੀਓਜ਼ ਦੇਖ ਲਿਆ ਕਰੋ। ਕਈ ਵਾਰੀ ਉੱਥੋਂ ਡਾਊਟਸ ਹੁੰਦੇ ਨੇ, ਠੀਕ ਆ, ਨਹੀਂ ਪਤਾ ਲੱਗਦਾ, ਤੇ ਪੁਰਾਣੀਆਂ ਵੀਡੀਓਜ਼ ਤੁਸੀਂ ਦੇਖ ਸਕਦੇ ਹੋ। ਤੇ ਜਿਹੜੇ ਮੇਰੇ ਦੋਸਤ ਹੈਗੇ ਆ, ਰੈਗੂਲਰ ਦੇਖਦੇ ਨੇ ਵੀਡੀਓ, ਉਹਨਾਂ ਨੂੰ ਆਲਰੇਡੀ ਸਾਰੀ ਚੀਜ਼ਾਂ ਦਾ ਪਤਾ ਹੈਗਾ। ਤੇ ਕਾਫੀ ਕੁਐਸਚਨਸ ਮੈਨੂੰ ਆਉਂਦੇ ਹੈਗੇ ਨੇ ਵੀਡੀਓਜ਼ ਦੇ ਵਿੱਚ, ਕਮੈਂਟਸ ਕਰਦੇ ਨੇ ਮੁੰਡੇ, ਕੁੜੀਆਂ ਵੀ ਕਮੈਂਟਸ ਕਰਦੀਆਂ ਨੇ ਕਿ ਮਤਲਬ ਜੋ ਵੀ ਹੁੰਦੇ ਨੇ ਉਹਨਾਂ ਦੀ ਕੁਐਰੀਜ਼ ਹੁੰਦੀਆਂ ਹੈਗੀਆਂ, ਠੀਕ ਆ। ਤੇ ਗੱਲ ਕਰਦੇ ਹਾਂ ਆਪਾਂ ਇੱਕ ਮੇਨ ਕੁਐਰੀ ਦੀ, ਜੋ ਕਿ ਆਪਣੇ ਸਾਰਿਆਂ ਦੀ ਹੈਗੀ, ਮੋਸਟਲੀ ਮੁੰਡੇ ਕੁੜੀਆਂ ਦੀ। ਤੇ ਉਹਦੇ ਬਾਰੇ ਵਿੱਚ ਮੈਂ ਗੱਲ ਕਰੂੰਗਾ ਵੀ ਅੱਜ ਜਿਹੜੇ ਕਾਫੀ ਕਮੈਂਟਸ ਮੈਨੂੰ ਆਉਂਦੇ ਨੇ, ਉਹਦੇ ਵਿੱਚ ਕਿਹਾ ਗਿਆ ਕਿ ਸਟੱਡੀ ਲਈ ਟਾਈਮ ਕੱਢ ਸਕਦੇ ਹਾਂ, ਸਟੱਡੀ ਲਈ ਟਾਈਮ ਕਿੱਦਾਂ ਨਿਕਲੇਗਾ, ਜਾਂ ਫਿਰ ਕਹਿੰਦੇ ਨੇ ਕਿ ਅਸੀਂ ਮਤਲਬ ਕੋਈ BA ਕਰ ਰਹੇ ਹਾਂ ਜਾਂ ਕੋਈ BEd ਕਰ ਰਿਹਾ ਜਾਂ ਕੋਈ ਮਤਲਬ ਅੱਗੇ ਕੁਛ ਆਪਦੀ ਪ੍ਰੈਪਰੇਸ਼ਨ ਕਰ ਰਿਹਾ ਹੈਗਾ ਤੇ ਜਿਹਦੇ ਵਿੱਚ ਮਤਲਬ ਕਿ ਉਹ ਰੈਗੂਲਰ ਪਹਿਲਾਂ ਤੋਂ ਇਨਵੋਲਵ ਆ ਤੇ ਉਹ ਭਰਤੀ ਵੀ ਹੋ ਗਿਆ, ਬਟ ਅੱਗੇ ਉਹਨੂੰ ਜਾਰੀ ਕਰਨਾ ਚਾਹੁੰਦਾ ਹੈ। ਤੇ ਉਸ ਦੇ ਸੰਬੰਧ ਵਿੱਚ ਆਪਾਂ ਜਿਹੜੀ ਪੂਰੀ ਡਿਟੇਲ ਦੇ ਵਿੱਚ ਆਪਾਂ ਸਮਝਾਂਗੇ ਚੀਜ਼ ਵੀ ਕਿੱਦਾਂ ਕੀ ਸਿਸਟਮ ਹੁੰਦਾ ਮਹਿਕਮੇ ਦੇ ਵਿੱਚ। ਤੇ ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੂੰਗਾ ਕਿ ਜਦੋਂ ਆਪਾਂ ਪੁਲਿਸ ਦੇ ਵਿੱਚ ਭਰਤੀ ਹੋ ਜਾਂਦੇ ਹਾਂ, ਠੀਕ ਆ, ਤੇ ਉਸ ਤੋਂ ਬਾਅਦ ਜਿਹੜੀ ਆਪਣੀ ਕੋਈ ਵੀ ਆਪਾਂ ਪੜ੍ਹਨਾ ਚਾਹੁੰਦੇ ਹਾਂ ਜਾਂ ਆਪਾਂ ਮਤਲਬ ਅੱਗੇ ਕੁਛ ਕਰਨਾ ਚਾਹੁੰਦੇ ਹਾਂ, ਮਤਲਬ ਭਰਤੀ ਹੋਣ ਤੋਂ ਬਾਅਦ, ਬਟ ਉਹ ਚੀਜ਼ ਇਹ ਨਾ ਹੋਵੇ ਕਿ ਮਤਲਬ ਕਿ ਵੀ ਉਹ ਪਹਿਲਾਂ ਤੋਂ ਸ਼ੁਰੂ ਹੋਵੇ। ਮਤਲਬ ਆਪਾਂ ਕੋਈ ਵੀ ਚੀਜ਼ ਨਵੇਂ ਸਿਰੋਂ ਕਰਨਾ ਚਾਹੁੰਦੇ ਹਾਂ। ਸਪੋਜ਼ ਕਰੋ ਵੀ ਕੋਈ ਕਿਸੇ ਨੇ ਪਲੱਸ 2 ਹੀ ਕੀਤੀ ਸੀਗੀ ਤੇ ਉਹ ਭਰਤੀ ਹੋ ਗਿਆ, ਬਟ ਉਹ ਇਨ ਫਿਊਚਰ ਮਤਲਬ BA ਕਰਨਾ ਚਾਹੁੰਦਾ ਅੱਗੇ, ਮਤਲਬ ਸਬ ਇੰਸਪੈਕਟਰ ਦਾ ਐਗਜ਼ਾਮ ਦੇਣ ਵਾਸਤੇ ਜਾਂ ਵੈਸੇ ਵੀ ਮਤਲਬ ਆਪਦੀ ਜਿਹੜੀ ਕੁਆਲੀਫਿਕੇਸ਼ਨ ਵਧਾਉਣ ਵਾਸਤੇ, ਠੀਕ ਆ, ਤਾਂ ਉਹ ਡਿਪਾਰਟਮੈਂਟ ਤੋਂ NOC ਲੈਣੀ ਪੈਂਦੀ ਹੈ, ਠੀਕ ਆ, ਤੇ ਉਹ ਆਪਾਂ ਕਰ ਸਕਦੇ ਹਾਂ। ਬਟ ਉਹ ਹੁੰਦੀ ਪ੍ਰਾਈਵੇਟ ਆ, ਰੈਗੂਲਰ ਨਹੀਂ ਹੋ ਸਕਦੀ, ਕਿਉਂਕਿ ਆਪਾਂ ਰੈਗੂਲਰ ਜਿਹੜਾ ਇੱਧਰ ਆਪਾਂ ਡਿਊਟੀ ਕਰ ਰਹੇ ਹੈਗੇ ਹਾਂ ਤੇ ਆਪਾਂ ਉਹ ਰੈਗੂਲਰ ਨਹੀਂ ਕਰ ਸਕਦੇ। ਉਹ ਆਪਾਂ ਕਹਿ ਸਕਦੇ ਹਾਂ, ਆਪਾਂ ਪ੍ਰਾਈਵੇਟ ਤੌਰ 'ਤੇ ਕਰ ਸਕਦੇ ਹਾਂ, ਜਿੱਦਾਂ ਕਿ ਆਪਾਂ ਮਤਲਬ ਯੂਨੀਵਰਸਿਟੀ ਦੇ ਅੰਡਰ ਕਰਦੇ ਹਾਂ ਆਪਾਂ, ਤੇ ਉਹ ਆਪਾਂ ਕਰ ਸਕਦੇ ਹਾਂ ਕੋਰਸਪੋਂਡ ਦੇ ਵਿੱਚ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੇ ਕਾਫੀ ਮਤਲਬ ਦੋਸਤ ਹੈਗੇ, ਉਹ ਇਹ ਪੁੱਛ ਰਹੇ ਨੇ ਕਿ ਅਸੀਂ ਆਲਰੇਡੀ ਸਟੱਡੀ ਕਰ ਰਹੇ ਹਾਂ ਪਹਿਲਾਂ ਤੋਂ, ਜਿੱਦਾਂ ਕਿ BEd ਦਾ ਮੇਰਾ ਫਸਟ ਈਅਰ ਆ ਜਾਂ ਸੈਕਿੰਡ ਈਅਰ ਆ, ਬਟ ਮੈਂ ਭਰਤੀ ਹੋ ਗਿਆ ਹਾਂ ਜਾਂ ਹੋ ਗਈ ਹਾਂ, ਠੀਕ ਆ, ਵੀ ਮਤਲਬ ਮੈਂ ਅੱਗੇ ਇਸ ਨੂੰ ਕੰਟੀਨਿਊ ਕਰਨਾ ਚਾਹੁੰਦਾ ਤੇ ਮੈਂ ਮਤਲਬ ਛੁੱਟੀ ਮੈਨੂੰ ਮਿਲ ਸਕਦੀ ਹੈ ਜਾਂ ਮਤਲਬ ਕਿ ਐਕਸਟੈਂਸ਼ਨ ਮਿਲ ਸਕਦੀ ਆ, ਮੇਰੀ ਮਤਲਬ ਜਿਹੜੀ ਸਟੱਡੀ ਆ ਉਹ ਵਿੱਚੇ ਰਹਿ ਜਾਊਗੀ। ਤਾਂ ਆਪਾਂ ਇਸ ਰਿਲੇਟਡ ਆਪਾਂ ਗੱਲ ਕਰਦੇ ਹਾਂ।
ਤਾਂ ਮੇਰੇ ਨਾਲ ਦੇ ਵੀ ਕਾਫੀ ਮੇਰੇ ਦੋਸਤ ਸੀਗੇ, ਠੀਕ ਆ, ਜਿਹੜੇ ਕਿ ਪਲੱਸ 2 ਸੀਗੇ ਅਤੇ ਬਾਅਦ ਦੇ ਵਿੱਚ ਉਹ ਮਤਲਬ ਕਿ BA ਮਤਲਬ ਕਰ ਰਹੇ ਸੀਗੇ ਜਾਂ ਮਤਲਬ ਕਿ BA ਦੇ ਫਾਈਨਲ ਈਅਰ ਜਾਂ ਫਾਈਨਲ ਸਮੈਸਟਰ ਦੇ ਵਿੱਚ ਸੀਗੇ, ਠੀਕ ਆ। ਅਤੇ ਉਸ ਪ੍ਰੋਸੈਸ ਬਾਰੇ ਆਪਾਂ ਗੱਲ ਕਰਦੇ ਵੀ ਜਿੱਦਾਂ ਕਿ ਮਤਲਬ ਕਿ ਤੁਹਾਡੀ ਜਿਹੜੀ BA ਰਹਿੰਦੀ ਹੈ ਜਾਂ BEd ਰਹਿੰਦੀ ਹੈਗੀ ਹੈ, ਜਿਹੜੇ ਕੁਐਸਚਨ ਤੁਹਾਡੇ ਆਏ ਨੇ, ਤਾਂ ਤੁਸੀਂ ਮਤਲਬ ਕਿ ਉਸ ਚੀਜ਼ ਨੂੰ ਰੈਗੂਲਰ ਕਰ ਸਕਦੇ ਹੋ। ਬਟ ਤੁਸੀਂ ਮੰਨ ਕੇ ਚੱਲੋ ਤੁਸੀਂ ਟ੍ਰੇਨਿੰਗ ਦੇ ਵਿੱਚੋਂ, ਤਾਂ ਟ੍ਰੇਨਿੰਗ 'ਚੋਂ ਤੁਹਾਨੂੰ ਸਿਰਫ ਛੁੱਟੀ ਮਿਲ ਸਕਦੀ ਹੈ। ਜਿਸ ਦਿਨ ਤੁਹਾਡਾ ਐਗਜ਼ਾਮ ਹੈਗਾ, ਤੁਸੀਂ ਐਗਜ਼ਾਮ ਦੇਣ ਜਾ ਸਕਦੇ ਹੋ, ਮਤਲਬ ਇੱਕ ਜਾਂ ਦੋ ਦਿਨ ਪਹਿਲਾਂ ਆਪਦੀ ਐਪਲੀਕੇਸ਼ਨ ਦੇ ਕੇ ਅਤੇ ਮਤਲਬ ਕਿ ਐਗਜ਼ਾਮ ਤੋਂ ਇੱਕ ਦਿਨ ਪਹਿਲਾਂ ਤੁਸੀਂ ਛੁੱਟੀ ਲੈ ਕੇ ਜਾ ਸਕਦੇ ਹੋ, ਠੀਕ ਆ। ਪਰ ਤੁਹਾਡਾ ਸਵਾਲ ਮੇਨਲੀ ਇਹੀ ਸੀਗਾ ਕਿ ਅਸੀਂ ਜਿਹੜਾ ਮਤਲਬ ਵੀ ਅਸੀਂ ਜੁਆਇਨਿੰਗ ਤੋਂ ਬਾਅਦ ਅਸੀਂ ਐਕਸਟੈਂਸ਼ਨ ਲੈ ਸਕਦੇ ਹਾਂ, ਅਸੀਂ ਮਤਲਬ ਕਿ ਲੇਟ ਜੁਆਇਨ ਕਰ ਸਕਦੇ ਲਈ ਕੋਈ ਖਾਸ ਸੋਲਿਡ ਰੀਜ਼ਨ ਹੋਣਾ ਚਾਹੀਦਾ। ਰੀਜ਼ਨ ਦੇ ਵਿੱਚ ਜਿੱਦਾਂ ਕਿ ਮਤਲਬ ਕਹਿ ਸਕਦੇ ਹਾਂ ਆਪਾਂ ਵੀ ਬੰਦਾ ਕੋਈ ਬਿਮਾਰੀ ਨਾਲ ਜੂਝਦਾ ਪਿਆ ਹੈਗਾ, ਠੀਕ ਆ, ਵੀ ਉਹ ਮਤਲਬ ਉਹਨੂੰ ਰੈਸਟ ਦੀ ਲੋੜ ਆ, ਠੀਕ ਆ। ਅਤੇ ਜਾਂ ਫਿਰ ਮਤਲਬ ਕਿ ਵੀ FIR ਵਗੈਰਾ ਹੋਈ ਹੁੰਦੀ ਕਈਆਂ ਦੇ ਉੱਪਰ, ਵੀ ਉਹ ਮਤਲਬ ਕਿ ਐਕਸਟੈਂਸ਼ਨ ਲੈ ਲੈਂਦੇ ਵੀ ਸਾਡਾ ਜਿਹੜਾ ਕੇਸ ਆ ਉਹ ਮਤਲਬ ਬਿਲਕੁਲ ਨੇੜੇ ਆ, ਜਾਂ ਮਤਲਬ ਇੱਦਾਂ ਦੀ ਹੁੰਦੀ ਹੈ ਕਿ ਮਤਲਬ ਕਿਉਂਕਿ ਮੇਰੇ ਦੋਸਤ ਨਾਲ ਵੀ ਹੋਈ ਸੀਗੀ, ਉਹਦੇ 'ਤੇ FIR ਸੀਗੀ ਪੁਰਾਣੇ ਸਮੇਂ ਤੋਂ, ਪਰ ਉਹ ਵਿੱਚ ਇਨਵੋਲਵ ਨਹੀਂ ਸੀ, ਉਹਦੇ ਘਰਦਿਆਂ ਦਾ ਮਤਲਬ ਵਿੱਚ ਕਿ ਇਨਵੋਲਵਮੈਂਟ ਸੀਗੀ ਅਤੇ ਉਹਦਾ ਸਿਰਫ ਨਾਂ ਸੀਗਾ ਵਿੱਚ, ਠੀਕ ਆ। ਅਤੇ ਮਤਲਬ ਇੱਦਾਂ ਕੋਈ ਸੋਲਿਡ ਰੀਜ਼ਨ ਹੋਣਾ ਚਾਹੀਦਾ ਆਪਾਂ ਨੂੰ ਮਤਲਬ ਵਿਦਆਊਟ ਪੇ ਲੀਵ ਲੈਣ ਵਾਸਤੇ ਵੀ। ਹੁਣ ਕਈ ਮੈਨੂੰ ਕਹਿ ਰਹੇ ਹੈਗੇ ਵੀ ਅਸੀਂ ਅੱਗੇ ਪੜ੍ਹਨਾ ਚਾਹੁੰਦੇ ਹਾਂ, ਮਤਲਬ ਅੱਗੇ ਅਸੀਂ ਸਟੱਡੀ ਕਰਨਾ ਚਾਹੁੰਦੇ ਹੈਗੇ ਹਾਂ, ਠੀਕ ਆ। ਜਿੱਦਾਂ ਕਿ ਅਸੀਂ ਕਾਂਸਟੇਬਲ ਤਾਂ ਜੁਆਇਨ, ਮਤਲਬ ਕਾਂਸਟੇਬਲ ਦਾ ਭਰਤੀ ਅਸੀਂ ਹੋ ਗਏ ਹਾਂ, ਬਟ ਅਸੀਂ ਅੱਗੇ ਸਬ ਇੰਸਪੈਕਟਰ ਭਰਤੀ ਹੋਣਾ ਚਾਹੁੰਦੇ ਹਾਂ, ਇਸ ਲਈ ਅਸੀਂ ਜੁਆਇਨ ਕਰ ਲਾਂਗੇ, ਬਟ ਜੁਆਇਨ ਤੋਂ ਬਾਅਦ ਅਸੀਂ ਮਤਲਬ ਐਕਸਟੈਂਸ਼ਨ ਲੈਣਾ ਚਾਹੁੰਦੇ ਹਾਂ। ਤਾਂ ਇੱਦਾਂ ਨਹੀਂ ਹੁੰਦਾ ਗਾ। ਤਾਂ ਮਤਲਬ ਵੀ ਜਿਵੇਂ ਕਹਿ ਸਕਦੇ ਹਾਂ ਆਪਾਂ, ਮਹਿਕਮਾ ਕੋਈ ਬੇਵਕੂਫ ਨਹੀਂ ਹੁੰਦਾ। ਤਾਂ ਜਿਹੜੀ ਇਹ ਐਕਸਟੈਂਸ਼ਨ ਆ ਉਹ ਖਾਸ ਰੀਜ਼ਨ ਦੇ ਵਿੱਚ ਮਿਲਦੀ ਆ, ਜਿਹਦੇ ਮਤਲਬ ਕਿ ਕਾਫੀ ਮਤਲਬ ਕਾਇਦੇ ਕਾਨੂੰਨ ਹੁੰਦੇ ਹੈਗੇ ਆ। ਅਤੇ ਆਪਾਂ ਜਿਹੜੀ ਮਤਲਬ ਕਿ ਰੈਗੂਲਰ ਸਟੱਡੀ ਕਰ ਰਹੇ ਹਾਂ, ਠੀਕ ਆ, ਉਹ ਆਪਾਂ ਸਿਰਫ ਪੇਪਰ ਦੇਣ ਜਾ ਸਕਦੇ ਹੈਗੇ ਆ। ਪੇਪਰ ਲਈ ਤੁਸੀਂ ਛੁੱਟੀ ਅਪਲਾਈ ਕਰ ਸਕਦੇ ਆ, ਤਾਂ ਤੁਸੀਂ ਪੇਪਰ ਦੇ ਕੇ ਫਿਰ ਵਾਪਸ ਆਪਦਾ ਟ੍ਰੇਨਿੰਗ ਸੈਂਟਰ ਦੇ ਵਿੱਚ ਆ ਸਕਦੇ ਹੋ, ਜਾਂ ਤੁਸੀਂ ਪੁਲਿਸ ਲਾਈਨ ਦੇ ਵਿੱਚ ਜਦੋਂ ਹੋਵੋਗੇ, ਠੀਕ ਆ, ਉਦੋਂ ਤੁਹਾਡਾ ਪੇਪਰ ਆ ਜਾਂਦਾ, ਤੁਸੀਂ ਉਦੋਂ ਆਪਦੀ ਜਿਹੜੀ ਹੈਗੀ ਆ ਉਹ ਮਤਲਬ ਛੁੱਟੀ ਅਪਲਾਈ ਕਰ ਸਕਦੇ ਹੈਗੇ, ਠੀਕ ਆ। ਇਹ ਸੀਨੀਅਰ ਅਫਸਰ ਹੀ ਇਜਾਜ਼ਤ ਦਿੰਦੇ ਆ, ਠੀਕ ਆ। ਬਟ ਜੇ ਕੋਈ ਮੰਨ ਕੇ ਚੱਲੋ ਤੁਹਾਨੂੰ ਕੋਈ ਜਿਵੇਂ ਕਹਿ ਸਕਦੇ ਹਾਂ ਵੀ ਨਵੀਂ ਤੁਸੀਂ ਮਤਲਬ ਕਰਨੀ BA ਕਰਨੀ, BEd ਕਰਨੀ ਆ, ਤਾਂ ਫਿਰ ਤੁਸੀਂ ਸੀਨੀਅਰ ਅਫਸਰਾਂ ਤੋਂ ਲੈ ਕੇ ਇਜਾਜ਼ਤ ਉਹ ਚੀਜ਼ ਕਰ ਸਕਦੇ ਹੋ, ਠੀਕ ਆ। ਬਟ ਇੱਦਾਂ ਨਹੀਂ ਹੁੰਦਾ ਗਾ ਵੀ ਜਿਵੇਂ ਮੈਂ ਪਹਿਲਾਂ ਹੀ ਇਹ ਗੱਲ ਕਹਿ ਤੀ ਹੈ ਵੀ ਤੁਸੀਂ ਲੰਮੀ ਛੁੱਟੀ, ਜਾਂ ਮੈਨੂੰ ਇੱਕ ਨੇ ਪੁੱਛਿਆ ਸੀਗਾ ਵੀ ਮੈਡੀਕਲ ਲਾ ਦਈਏ ਅਸੀਂ 6 ਮਹੀਨੇ ਦਾ, ਕੋਈ ਸਾਲ ਦਾ ਮੈਡੀਕਲ ਲਾ ਦਈਏ। ਡਾਕਟਰ ਵੀ ਕਮ ਸੇ ਕਮ 15 ਦਿਨ, ਵੱਧ ਤੋਂ ਵੱਧ ਮਹੀਨੇ ਦਾ ਮੈਡੀਕਲ ਦੇ ਦੂਗਾ, ਠੀਕ ਆ, ਅਤੇ ਉਹ ਵੀ ਕੋਈ 6 ਮਹੀਨੇ ਦਾ ਮੈਡੀਕਲ ਨਹੀਂ ਹੁੰਦਾ ਗਾ। ਬਾਕੀ ਇਹ ਚੀਜ਼ ਵੈਲਿਡ ਨਹੀਂ ਹੁੰਦੀ ਇੰਨੇ ਸਮੇਂ ਵਾਸਤੇ, ਠੀਕ ਆ, ਕਿਉਂਕਿ ਤੁਸੀਂ ਜਦੋਂ ਭਰਤੀ ਹੋਵੋਗੇ ਤੁਹਾਡਾ ਮੈਡੀਕਲ ਫਿਟਨੈਸ ਸਰਟੀਫਿਕੇਟ ਲੱਗਿਆ ਹੋਊਗਾ ਨਾ, ਤਾਂ ਉਹ ਕਰੀਬ 6 ਮਹੀਨੇ ਤੱਕ ਦਾ ਹੁੰਦਾ।
ਠੀਕ ਹੈ, 6 ਮਹੀਨੇ ਤੱਕ ਵੈਲਿਡ ਹੁੰਦਾ। ਤੁਸੀਂ ਇੱਕ ਮਹੀਨੇ ਬਾਅਦ ਕਹਿ ਦਿਓ ਮੈਨੂੰ ਤਾਂ ਆਹ ਪ੍ਰੋਬਲਮ ਆ, ਠੀਕ ਹੈ, ਮੈਨੂੰ 6 ਮਹੀਨੇ ਦੀ ਛੁੱਟੀ ਚਾਹੀਦੀ। ਪਹਿਲੀ ਗੱਲ ਤਾਂ 6 ਮਹੀਨੇ ਦੀ ਛੁੱਟੀ ਮਿਲਦੀ ਨਹੀਂ, ਠੀਕ ਆ। ਸੋਲਿਡ ਰੀਜ਼ਨ ਫਿਰ ਉੱਥੇ ਉਹੀ ਆ ਜਾਂਦਾ ਵੀ ਸਪੋਜ਼ ਕਰੋ ਤੁਹਾਡੀ ਜੁਆਇਨਿੰਗ ਤੋਂ ਬਾਅਦ ਕਿ ਕੋਈ ਸੱਟ ਫੇਟ ਲੱਗ ਗਈ, ਠੀਕ ਆ, ਤੁਹਾਨੂੰ ਕੋਈ ਫ੍ਰੈਕਚਰ ਹੋ ਗਿਆ, ਠੀਕ ਆ, ਡਾਕਟਰ ਨੇ ਤੁਹਾਨੂੰ ਦੱਸਿਆ ਵੀ 2 ਜਾਂ 3 ਮਹੀਨੇ ਤੁਸੀਂ ਰੈਸਟ ਦੀ ਤੁਹਾਨੂੰ ਲੋੜ ਆ, ਵੀ ਤੁਸੀਂ ਟ੍ਰੇਨਿੰਗ ਨਾ ਜਾਓ, ਠੀਕ ਹੈ। ਤੁਸੀਂ ਟ੍ਰੇਨਿੰਗ 'ਤੇ ਨਹੀਂ ਜਾ ਸਕਦੇ, ਬਟ ਤੁਸੀਂ ਮਹਿਕਮੇ ਦੇ ਵਿੱਚ ਹਾਜ਼ਰ ਤੁਹਾਨੂੰ ਰਹਿਣਾ ਪਊਗਾ, ਪੁਲਿਸ ਲਾਈਨ ਜਾਂ ਜਿੱਦਾਂ ਵੀ ਮਰਜ਼ੀ ਆ। ਅਤੇ ਇਹ ਚੀਜ਼ ਮਤਲਬ ਕਿ ਨੋਰਮਲ ਕੇਸਿਸ ਦੇ ਵਿੱਚ ਤਾਂ ਇਹ ਚੀਜ਼ ਹੁੰਦੀ ਨਹੀਂ ਗੀ, ਠੀਕ ਆ, ਕਿਉਂਕਿ ਮੈਂ ਪਹਿਲਾਂ ਹੀ ਗੱਲ ਕਹਿ ਤੀ, ਤੁਸੀਂ ਫਿੱਟ ਹੋ, ਫਿਟਨੈਸ ਦਾ ਤੁਸੀਂ ਸਰਟੀਫਿਕੇਟ ਲਾਇਆ ਜੁਆਇਨਿੰਗ ਵੇਲੇ, ਜੁਆਇਨਿੰਗ ਤੋਂ ਪਹਿਲਾਂ, ਅਤੇ ਤੁਸੀਂ ਮਤਲਬ ਕਿ ਇੱਦਾਂ ਵਿਦਆਊਟ ਪੇ ਲੀਵ ਨਹੀਂ ਲੈ ਸਕਦੇ, ਠੀਕ ਆ। ਵਿਦਆਊਟ ਪੇ ਲੀਵ ਲੈਣ ਵਾਸਤੇ ਵੀ ਜਿਵੇਂ ਕਹਿ ਸਕਦੇ ਹਾਂ ਵੀ ਸੀਨੀਅਰ ਜਿਵੇਂ SSP level ਤੱਕ ਤੁਸੀਂ ਅਪਰੋਚ ਕਰਨੀ ਪਊਗੀ, ਠੀਕ ਆ। ਉਹ ਵੀ ਜੇ ਅਫਸਰ ਦੀ ਮਰਜ਼ੀ ਆ, ਠੀਕ ਆ, ਵਿਦਆਊਟ ਪੇ ਲੀਵ ਦੇਣੀ ਤਾਂ ਉਹ ਮਿਲ ਸਕਦੀ ਆ, ਬਟ ਮੈਨੂੰ ਨਹੀਂ ਮਤਲਬ ਲੱਗਦਾ ਗਾ ਕਿ ਇਹ ਮਤਲਬ ਕਿ ਪੋਸੀਬਲ ਹੈਗਾ, ਠੀਕ ਹੈ, ਕਿਉਂਕਿ ਮੇਰੇ ਨਾਲ ਦੇ ਵੀ ਕਾਫੀ ਮੁੰਡੇ ਕੁੜੀਆਂ, ਮੈਂ ਖੁਦ ਮਤਲਬ ਕਿ ਤਿਆਰੀ ਕਰਦਾ ਪਿਆ ਹੈਗਾ, ਠੀਕ ਆ, ਅੱਗੇ ਨੈਕਸਟ ਐਗਜ਼ਾਮ ਦੀ। ਤਾਂ ਇਸ ਲਈ ਅਸੀਂ ਇਹ ਨਹੀਂ ਮਤਲਬ ਕਿ ਜਦੋਂ ਸਾਨੂੰ ਟ੍ਰੇਨਿੰਗ ਆਈ ਸੀ ਜਾਂ ਅਸੀਂ ਹੁਣ ਵੀ ਅਸੀਂ ਕਹਿ ਦਈਏ ਵੀ ਅਸੀਂ ਵਿਦਆਊਟ ਪੇ ਲੀਵ ਲੈਣੀ ਹੈ ਜੀ ਅਤੇ ਅਸੀਂ ਮਤਲਬ ਕਿ ਮਹਿਕਮਾ ਛੱਡਣਾ ਹੈ ਅਤੇ ਅਸੀਂ ਅੱਗੇ ਦੀ ਤਿਆਰੀ ਕਰਨੀ ਹੈ, ਇਹ ਬਿਲਕੁਲ ਵੀ ਨਹੀਂ ਹੋ ਸਕਦਾ, ਕਿਉਂਕਿ ਪੁਲਿਸ ਮਹਿਕਮੇ ਦੇ ਵਿੱਚ ਪਹਿਲਾਂ ਹੀ ਜਿਹੜੀ ਨਫਰੀ ਬਹੁਤ ਘੱਟ ਆ, ਨਫਰੀ ਮਤਲਬ ਫੋਰਸ, ਠੀਕ ਆ। ਅਤੇ ਇਸ ਕਰਕੇ ਜਿਹੜੀ ਨਵੀਂ ਭਰਤੀ ਆ ਮਤਲਬ ਕਿ ਉਹ ਤਾਂ ਹੀ ਕੀਤੀ ਜਾਂਦੀ ਵੀ ਜਿਹੜੀ ਪੁਰਾਣੇ ਜਿਹੜੇ ਕਾਫੀ ਰਿਟਾਇਰ ਹੋ ਰਹੇ ਹੈਗੇ ਆ ਅਤੇ ਨਵੇਂ ਮੁੰਡੇ ਕੁੜੀਆਂ ਅਸੀਂ ਭਰਤੀ ਕਰਨੇ ਆ। ਤਾਂ ਇਸ ਕਰਕੇ ਇਹ ਚੀਜ਼ ਤੁਸੀਂ ਬਿਲਕੁਲ ਆਪਣੇ ਦਿਮਾਗ ਦੇ ਵਿੱਚੋਂ ਕੱਢ ਦਿਓ। ਇਹ ਚੀਜ਼ ਸਿਰਫ 100 ਦੇ ਵਿੱਚੋਂ 1 ਜਾਂ 2% ਹੋ ਸਕਦੀ ਹੈ ਵੀ ਤੁਹਾਨੂੰ ਲੀਵ ਮਿਲ ਜੇ, ਉਹ ਵੀ ਇੰਨੇ ਮਤਲਬ ਲੌਂਗ ਟਾਈਮ ਪੀਰੀਅਡ ਦੀ, ਠੀਕ ਆ। ਬਟ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਵੀ ਇਹ ਚੀਜ਼ ਤੁਸੀਂ ਆਪਦੇ ਦਿਮਾਗ ਵਿੱਚੋਂ ਕੱਢ ਦਿਓ ਵੀ ਤੁਹਾਨੂੰ ਮਤਲਬ ਲੀਵ ਜਿਹੜੀ ਉਹ ਲੰਮੀ ਮਿਲ ਜੂਗੀ ਅਤੇ ਤੁਸੀਂ ਘਰ ਬਹਿ ਕੇ ਆਪਦੀ ਤਿਆਰੀ ਕਰ ਸਕਦੇ ਹੋ। ਜੇ ਤੁਸੀਂ ਮਹਿਕਮੇ ਦੇ ਵਿੱਚ ਵੀ ਹੋ, ਤੁਸੀਂ ਮਹਿਕਮੇ ਵੀ ਮਤਲਬ ਮਹਿਕਮੇ ਦੇ ਵਿੱਚ ਹਾਜ਼ਰ ਵੀ ਮਤਲਬ ਕਹਿ ਸਕਦੇ ਹੋ, ਤੁਸੀਂ ਜੁਆਇਨ ਵੀ ਕੀਤਾ ਹੋਇਆ, ਮਤਲਬ ਸੀਟ ਵੀ ਲਈ ਹੋਈ ਹੈ, ਤੁਸੀਂ ਲੱਗਦਿਆਂ ਸਾਰ ਹੀ ਤੁਸੀਂ ਕਹਿ ਤਾ ਵੀ ਅਸੀਂ ਤਾਂ ਐਕਸਟੈਂਸ਼ਨ ਲੈਣੀ ਆ, ਤਾਂ ਇਹ ਬਿਲਕੁਲ ਵੀ ਨਹੀਂ ਹੋ ਸਕਦਾ। ਅਤੇ ਜਦੋਂ ਤੁਸੀਂ ਮਤਲਬ ਕਿ ਇਸ ਚੀਜ਼ ਨੂੰ ਕਰਨੀ ਚਾਹੁੰਦੇ ਹੋ, ਠੀਕ ਆ, ਫਿਰ ਮੈਂ ਕਹਿੰਦਾ ਤੁਸੀਂ ਜੁਆਇਨ ਹੀ ਨਾ ਕਰੋ। ਪਹਿਲੀ ਗੱਲ ਤਾਂ ਇਹ ਵੀ ਤੁਸੀਂ ਜੁਆਇਨ ਹੀ ਨਾ ਕਰੋ ਜੇ ਤੁਸੀਂ ਐਕਸਟੈਂਸ਼ਨ ਪਹਿਲਾਂ ਹੀ ਭਾਲਦੇ ਹੋ ਤਾਂ, ਠੀਕ ਹੈ, ਕਿਉਂਕਿ ਮਹਿਕਮੇ ਨੇ ਤੁਹਾਨੂੰ ਕੋਈ ਐਕਸਟੈਂਸ਼ਨ ਨਹੀਂ ਦੇਣੀ ਗੀ, ਠੀਕ ਹੈ। ਮੈਂ ਫਿਰ ਗੱਲ ਉਹੀ ਕਹੂੰਗਾ ਵੀ ਬਹੁਤ ਰੇਅਰ ਚਾਂਸ ਆ ਵੀ ਤੁਹਾਨੂੰ ਐਕਸਟੈਂਸ਼ਨ ਮਿਲ ਜੂਗੀ ਸੋਲਿਡ ਰੀਜ਼ਨ ਦੇ। ਤਾਂ ਇਸ ਕਰਕੇ ਪਹਿਲਾਂ ਹੀ ਇਹ ਸੋਚ ਕੇ ਚੱਲੋ ਵੀ ਸਾਨੂੰ ਮਤਲਬ ਵੀ ਇੱਦਾਂ ਦੀ ਕੋਈ ਲੀਵ ਨਹੀਂ ਮਿਲਣੀ, ਸਾਨੂੰ ਟ੍ਰੇਨਿੰਗ ਕਰਨੀ ਪਊਗੀ। ਟ੍ਰੇਨਿੰਗ ਸ਼ਡਿਊਲ ਦੇ ਵਿੱਚੋਂ ਆਪਦਾ ਟਾਈਮਿੰਗ ਕੱਢ ਕੇ ਤੁਸੀਂ ਜਿਹੜਾ ਹੈਗਾ ਆਪਦੀ ਤਿਆਰੀ ਕਰ ਸਕਦੇ ਹੋ। ਬੀਐਡ ਦਾ ਜੋ ਵੀ ਹੈ, ਤੁਸੀਂ ਅੱਗੇ ਸਬ ਇੰਸਪੈਕਟਰ ਦੀ ਤਿਆਰੀ ਕਰ ਰਹੇ ਹੋ, ਐਕਸਾਈਜ਼ ਦੀ ਤਿਆਰੀ ਕਰ ਰਹੇ ਹੋ, ਜਾਂ ਤੁਸੀਂ ਕੋਈ ਵੀ ਮਤਲਬ ਐਨੀ ਡਿਗਰੀ ਕੋਈ ਕਰ ਰਹੇ ਹੋ, ਠੀਕ ਆ, ਉਹ ਤੁਹਾਨੂੰ ਆਪਦੇ ਮਤਲਬ ਆਪਦੇ ਟਾਈਮ ਸ਼ਡਿਊਲ ਦੇ ਵਿੱਚੋਂ ਟਾਈਮ ਕੱਢਣਾ ਪਊਗਾ, ਠੀਕ ਆ, ਉਹਦੇ ਲਈ ਵੀ। ਤਾਂ ਟ੍ਰੇਨਿੰਗ ਦੇ ਵਿੱਚ ਜਾਂ ਤੁਹਾਨੂੰ ਮਤਲਬ ਕਿ ਡਿਊਟੀ ਤੋਂ ਕੋਈ ਵੀ ਇਸ ਚੀਜ਼ ਦੀ ਐਕਸਟੈਂਸ਼ਨ ਜਾਂ ਤੁਹਾਨੂੰ ਰਿਲੈਕਸ ਨਹੀਂ ਕੀਤਾ ਜਾਊਗਾ, ਤੁਸੀਂ ਵੀ ਜਾ ਕੇ ਪੜ੍ਹ ਲਓ, ਠੀਕ ਆ। ਵੀ ਕਿਉਂਕਿ ਥਾਣਿਆਂ ਦੇ ਕੰਮ ਹੋਏ, ਕਿਉਂਕਿ ਤੁਸੀਂ ਡਿਸਟ੍ਰਿਕਟ ਕੇਡਰ ਦੇ ਵਿੱਚ ਭਰਤੀ ਹੋਏ ਹੋ, ਥਾਣਿਆਂ ਦੇ ਕੰਮ ਬਹੁਤ ਹੁੰਦੇ ਆ, ਹੋਰ ਦਫ਼ਤਰਾਂ ਦੇ ਕੰਮ ਬਹੁਤ ਹੁੰਦੇ ਆ।
ਕਾਫੀ ਤਰ੍ਹਾਂ ਦੇ ਮਤਲਬ ਕੰਮਕਾਰ ਹੁੰਦੇ ਆ, ਠੀਕ ਆ, ਥਾਣਿਆਂ ਦੇ ਵਿੱਚ। ਅਤੇ ਤੁਸੀਂ ਮਨ੍ਹਾ ਨਹੀਂ ਕਰ ਸਕਦੇ ਡਿਊਟੀ ਨੂੰ ਵੀ ਅਸੀਂ ਤਾਂ ਜੀ ਪੜ੍ਹਨਾ ਜੀ, ਠੀਕ ਆ, ਅਸੀਂ ਮਤਲਬ ਇਸ ਟਾਈਮ ਪੜ੍ਹ ਰਹੇ ਹਾਂ ਅਤੇ ਇਹ ਕੰਮ ਕਿਸੇ ਹੋਰ ਨੂੰ ਦੇ ਦਿਓ। ਜੋ ਤੁਹਾਨੂੰ ਕੰਮ ਮੁਨਸ਼ੀ ਨੇ ਜਾਂ ਕਿਸੇ ਸੀਨੀਅਰ ਅਫਸਰ ਨੇ ਦੇ ਤਾ, ਉਹ ਤੁਹਾਨੂੰ ਕਰਨਾ ਹੀ ਪੈਣਾ, ਤੁਸੀਂ ਉਸਨੂੰ ਮਨ੍ਹਾ ਨਹੀਂ ਕਰ ਸਕਦੇ। ਤਾਂ ਇਹ ਚੀਜ਼ ਤੁਸੀਂ ਪਹਿਲਾਂ ਤੋਂ ਹੀ ਸੋਚ ਕੇ ਰੱਖਿਓ, ਠੀਕ ਆ, ਵੀ ਅਸੀਂ ਜੇ ਮਹਿਕਮਾ ਜੁਆਇਨ ਕਰਨਾ ਤਾਂ ਸਾਨੂੰ ਇਹ ਲੀਵ ਮਤਲਬ ਜਾਂ ਲੌਂਗ ਟਾਈਮ ਪੀਰੀਅਡ ਜਾਂ ਮੈਡੀਕਲ ਲੀਵ ਸਾਨੂੰ ਇੰਨੀ ਲੰਮੀ ਨਹੀਂ ਮਿਲਣੀ, ਠੀਕ ਆ। ਹਾਂ, ਠੀਕ ਆ, ਤੁਸੀਂ ਪੇਪਰ ਦੇਣ ਜਾ ਸਕਦੇ ਹੋ ਜੋ ਤੁਹਾਡਾ ਕੋਰਸ ਚੱਲ ਰਿਹਾ ਹੈਗਾ, ਠੀਕ ਆ। ਆਲਰੇਡੀ ਤੁਸੀਂ ਦੱਸ ਸਕਦੇ ਹੋ ਵੀ ਅਸੀਂ ਜਿਹੜਾ ਮਤਲਬ ਪਹਿਲਾਂ ਤੋਂ ਆਪਦੀ ਸਟੱਡੀ ਕਰ ਰਹੇ ਹਾਂ, ਠੀਕ ਆ। ਉਹ ਤੁਹਾਨੂੰ ਟ੍ਰੇਨਿੰਗ ਦੇ ਵਿੱਚ ਵੀ ਤੁਹਾਨੂੰ ਲੀਵ ਮਿਲ ਜੂਗੀ, ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਮੇਰੇ ਨਾਲ ਦੇ ਮੁੰਡੇ ਕੁੜੀਆਂ ਵੀ ਜਿਹੜਾ ਪੇਪਰ ਦੇਣ ਵਗੈਰਾ ਜਾਂਦੇ ਰਹੇ ਅਤੇ ਨਾਲ ਦੇ ਨਾਲ ਪੇਪਰ ਦੇ ਕੇ ਉਹ ਵਾਪਸ ਆਉਂਦੇ ਰਹੇ ਆ, ਠੀਕ ਆ। ਅਤੇ ਜੇ ਤੁਸੀਂ ਨਵੀਂ ਮਤਲਬ ਕਿ ਨਵੇਂ ਸਿਰੋਂ ਕੁਛ ਕਰਨਾ ਚਾਹੁੰਦੇ ਹੋ, ਤੁਹਾਨੂੰ NOC ਵਗੈਰਾ ਲੈਣੀ ਪਊਗੀ, ਠੀਕ ਆ। ਅਤੇ ਬਾਕੀ ਜੇ ਤੁਸੀਂ ਅੱਗੇ ਕੋਈ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਠੀਕ ਆ, ਮਤਲਬ ਕੰਪੀਟੀਟਿਵ ਐਗਜ਼ਾਮ ਦੀ, ਤਾਂ ਉਹ ਵੀ ਤੁਹਾਨੂੰ ਆਪਦਾ ਟਾਈਮ ਪੀਰੀਅਡ ਦੇ ਵਿੱਚੋਂ ਮਤਲਬ ਕਿ ਟ੍ਰੇਨਿੰਗ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਤੁਹਾਨੂੰ ਉਹ ਜਿਹੜਾ ਮਤਲਬ ਕੰਪਲੀਟ ਕਰਨਾ ਪਊਗਾ ਉਹਦਾ। ਅਤੇ ਉਮੀਦ ਕਰਦਾ ਤੁਸੀਂ ਇਹ ਚੀਜ਼ਾਂ ਸਾਰੀਆਂ ਸਮਝ ਗਏ ਹੋਵੋਗੇ, ਕਿਉਂਕਿ ਕਾਫੀ ਦਿਨਾਂ ਤੋਂ ਜਿਹੜਾ ਕਮੈਂਟ ਮੈਨੂੰ ਵਾਰ-ਵਾਰ ਆ ਰਿਹਾ ਸੀਗਾ ਵੀ ਦੱਸੋ ਜੀ ਮਤਲਬ ਕਿਵੇਂ ਟਾਈਮ ਕੱਢ ਸਕਦੇ ਹਾਂ, ਐਕਸਟੈਂਸ਼ਨ ਚਾਹੀਦੀ ਹੈ ਜੀ, ਠੀਕ ਆ, ਮਤਲਬ ਵਿਦਆਊਟ ਪੇ ਲੀਵ ਚਾਹੀਦੀ ਹੈ ਜੀ, ਅਸੀਂ ਅੱਗੇ ਤਿਆਰੀ ਕਰਨੀ ਹੈ ਜੀ। ਮੈਂ ਖੁਦ ਇਸ ਚੀਜ਼ ਦਾ ਐਗਜ਼ਾਮਪਲ ਹਾਂ ਕਿ ਮੈਂ ਖੁਦ ਇਹ ਚੀਜ਼ ਸੋਚ ਕੇ ਜੁਆਇਨ ਕੀਤੀ ਸੀ ਕਿ ਵੀ ਇੱਕ ਵਾਰੀ ਚਲੋ ਕਾਂਸਟੇਬਲ ਜੁਆਇਨ ਕਰ ਲੈਂਦੇ ਹਾਂ, ਉਸ ਤੋਂ ਬਾਅਦ ਮਤਲਬ ਕਿ ਲੀਵ ਲੈ ਲਾਂਗੇ, ਠੀਕ ਆ, ਅਤੇ ਅੱਗੇ ਪੜ੍ਹ ਲਾਂਗੇ ਜਾਂ ਅੱਗੇ 6 ਮਹੀਨੇ ਦੀ ਕੋਈ ਤਿਆਰੀ ਕਰ ਲਾਂਗੇ, ਠੀਕ ਆ। ਬਟ ਜਦੋਂ ਮਹਿਕਮੇ ਦੇ ਵਿੱਚ ਆਏ, ਉਸ ਤੋਂ ਬਾਅਦ ਪਤਾ ਲੱਗਿਆ ਕਿ ਇੱਦਾਂ ਦੀਆਂ ਕੋਈ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ। ਕੋਈ ਮਹਿਕਮਾ ਬੇਵਕੂਫ ਨਹੀਂ ਹੁੰਦਾ, ਪਹਿਲਾਂ ਆਪਾਂ ਨੂੰ ਭਰਤੀ ਕਰ ਲਏ ਅਤੇ ਬਾਅਦ 'ਚ ਭਰਤੀ ਕਰਕੇ ਆਪਾਂ ਨੂੰ ਕਹੇ ਵੀ ਹੁਣ ਤੂੰ ਅੱਗੇ ਤਿਆਰੀ ਕਰ ਲੈ, ਕੋਈ ਗੱਲ ਨਹੀਂ, ਤੈਨੂੰ ਪੇ ਵੀ ਦੇਵਾਂਗੇ ਜਾਂ ਵਿਦਆਊਟ ਪੇ ਲੀਵ ਜਾਂ ਹਾਫ ਪੇ ਲੀਵ, ਤਾਂ ਇਹ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ, ਠੀਕ ਆ। ਜੇ ਆਪਾਂ ਮਹਿਕਮੇ 'ਚ ਆ ਗਏ ਤਾਂ ਆਪਾਂ ਨੂੰ ਸਰਵ ਵੀ ਕਰਨਾ ਪਊਗਾ, ਡਿਊਟੀ ਵੀ ਕਰਨੀ ਪਊਗੀ, ਸਭ ਕੁਛ ਕਰਨਾ ਪਊਗਾ ਅਤੇ ਉਸ ਤੋਂ ਬਾਅਦ ਜੋ ਵੀ ਕੁਛ ਆਪਾਂ ਕਰਨਾ ਚਾਹੁੰਦੇ ਹਾਂ, ਉਹ ਆਪਾਂ ਕਰ ਸਕਦੇ ਹੈਗੇ ਹਾਂ, ਠੀਕ ਆ। ਬਟ ਉਹ ਆਪਦੇ ਸਮੇਂ ਵਿੱਚੋਂ ਸਮਾਂ ਕੱਢ ਕੇ, ਸਪੋਜ਼ ਕਰੋ ਵੀ ਤੁਸੀਂ 12 ਘੰਟੇ ਡਿਊਟੀ ਕੀਤੀ, ਤੁਹਾਡੇ ਕੋਲ 12 ਘੰਟੇ ਸਮਾਂ, ਉਹਦੇ ਵਿੱਚ ਤੁਸੀਂ 4-5 ਘੰਟੇ ਪੜ੍ਹਨਾ ਚਾਹੁੰਦੇ ਆ ਜਾਂ 12 ਦੇ 12 ਘੰਟੇ ਤੁਸੀਂ ਸੌਣਾ ਚਾਹੁੰਦੇ ਆ, ਉਹ ਤੁਹਾਡੇ 'ਤੇ ਡਿਪੈਂਡ ਕਰਦਾ। ਇਸ ਕਰਕੇ ਮਤਲਬ ਕਿ ਉਹ ਚੀਜ਼ ਨੂੰ ਆਪਣੇ ਮਾਇੰਡ ਦੇ ਵਿੱਚ ਰੱਖ ਕੇ ਚੱਲਿਓ। ਅਤੇ ਉਮੀਦ ਕਰਦਾ ਤੁਹਾਨੂੰ ਜਿਹੜੀ ਵੀਡੀਓ ਵਧੀਆ ਲੱਗੀ ਹੋਊਗੀ, ਜਾਣਕਾਰੀ ਸਮਝ ਆ ਗਈ ਹੋਊਗੀ। ਜੇ ਫਿਰ ਵੀ ਤੁਹਾਨੂੰ ਕੋਈ ਡਾਊਟ ਹੋਇਆ ਤਾਂ ਮੈਨੂੰ ਵੀਡੀਓ ਨੀਚੇ ਕਮੈਂਟ ਕਰ ਦਿਓ। ਵੀਡੀਓ ਖਤਮ ਹੋਣ ਤੋਂ ਬਾਅਦ, ਜਦੋਂ ਆਪਣਾ ਚੱਲਦਾ ਲਾਈਵ ਚੱਲਦਾ ਹੈਗਾ, ਉਸ ਤੋਂ ਬਾਅਦ ਜਦੋਂ ਖਤਮ ਹੁੰਦੀ ਵੀਡੀਓ, ਉਸ ਤੋਂ ਬਾਅਦ ਕਮੈਂਟ ਕਰਿਆ ਕਰੋ, ਕਿਉਂਕਿ ਉਹ ਕਮੈਂਟ ਮੈਨੂੰ ਸ਼ੋਅ ਨਹੀਂ ਹੁੰਦੇ ਬਾਅਦ ਦੇ ਵਿੱਚ। ਅਤੇ ਵੀਡੀਓ ਖਤਮ ਹੋਣ ਤੋਂ ਬਾਅਦ ਜਿਹੜਾ ਤੁਸੀਂ ਮੈਨੂੰ ਕਮੈਂਟ ਕਰਿਓ ਤਾਂ ਕਿ ਮੈਂ ਉਸਦਾ ਰਿਪਲਾਈ ਕਰ ਸਕਾਂ, ਜਵਾਬ ਦੇ ਸਕਾਂ, ਠੀਕ ਆ। ਅਤੇ ਉਮੀਦ ਕਰਦਾ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਊਗੀ ਵੀ, ਅਤੇ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ, ਠੀਕ ਆ। ਇਹ ਚੀਜ਼ਾਂ ਤੁਸੀਂ ਬੜਾ ਘੱਟ ਕਰਦੇ ਹੋ, ਦੇਖਦੇ ਸਾਰੇ ਹੀ ਆ, ਠੀਕ ਆ, ਜਾਣਕਾਰੀ ਲੈ ਕੇ ਆਪਦਾ ਸਕਿੱਪ ਕਰਕੇ ਚਲੇ ਜਾਂਦੇ ਆ, ਠੀਕ ਆ। ਅਤੇ ਉਦੋਂ ਫੀਲ ਹੁੰਦੀ ਹੈ ਚੀਜ਼ ਵੀ ਯਾਰ ਕੀ ਸ਼ਾਇਦ ਮੇਰੀ ਜਾਣਕਾਰੀ ਵਿੱਚ ਥੋੜ੍ਹੀ ਕਮੀ ਹੋਊਗੀ। ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਇੰਨੀ ਕੋਈ ਡੀਪਲੀ ਜਾਣਕਾਰੀ ਤੁਹਾਨੂੰ ਮਹਿਕਮੇ ਬਾਰੇ ਦੇ ਰਿਹਾ ਹੋਊਗਾ, ਠੀਕ ਹੈ। ਕੋਈ ਵੀ ਚੈਨਲ ਮੈਂ ਮਤਲਬ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਅਤੇ ਬਟ ਫਿਰ ਵੀ ਜੇ ਤੁਹਾਨੂੰ ਕੋਈ ਲੱਗਦਾ ਕੁਐਸਚਨ ਵਗੈਰਾ ਪੁੱਛ ਲਿਆ ਕਰੋ, ਠੀਕ ਹੈ। ਮੈਂ ਸਾਰਿਆਂ ਦਾ ਰਿਪਲਾਈ ਕਰਦਾ, ਰਿਪਲਾਈ ਕਮੈਂਟ ਵਗੈਰਾ ਜਿਹੜੇ ਹੈਗੇ, ਉਹਨਾਂ ਦੇ ਮੈਂ ਟੌਪਿਕ 'ਤੇ ਵੀਡੀਓ ਵੀ ਬਣਾ ਦਿੰਦਾ, ਠੀਕ ਆ। ਤੇ ਸਪੋਰਟ ਕਰਦੇ ਰਹੋ, ਠੀਕ ਆ। ਲਾਈਕ ਕੋਈ ਲਾਈਕ 'ਤੇ ਮੈਨੂੰ ਪੈਸੇ ਨਹੀਂ ਮਿਲਣੇ ਜਾਂ ਮੈਨੂੰ ਕੋਈ ਪੈਸੇ ਮਿਲ ਨਹੀਂ ਰਹੇ ਫਿਲਹਾਲ, ਠੀਕ ਆ। ਇੱਕ ਮੋਟੀਵੇਸ਼ਨ ਆਉਂਦੀ ਹੈ ਵੀ ਜੇ ਤੁਸੀਂ ਮੈਨੂੰ ਲਾਈਕ ਕਰਦੇ ਹੋ, ਠੀਕ ਆ, ਵੀਡੀਓਜ਼ ਨੂੰ ਲਾਈਕ ਕਰਦੇ ਹੋ, ਤਾਂ ਮਤਲਬ ਕਿ ਮੈਨੂੰ ਵਧੀਆ ਲੱਗਦਾ ਵੀ ਠੀਕ ਆ, ਵੀ ਅੱਗੇ ਹੋਰ ਕੰਮ ਕਰਨਾ ਚਾਹੀਦਾ, ਠੀਕ ਆ, ਤੁਹਾਨੂੰ ਨੌਲੇਜ ਦੇਣੀ ਚਾਹੀਦੀ ਹੈ। ਚਲੋ ਠੀਕ ਆ, ਫਿਰ ਇੱਥੇ ਹੀ ਆਪਾਂ ਵੀਡੀਓ ਨੂੰ ਕਰਦੇ ਹਾਂ ਖਤਮ। ਤੇ ਅੱਗੇ ਤੁਸੀਂ ਨਾ ਮੈਨੂੰ ਟੌਪਿਕ ਦੱਸ ਦਿਆ ਕਰੋ ਥੱਲੇ ਵੀ ਤੁਸੀਂ ਸਰ ਇਸ ਟੌਪਿਕ 'ਤੇ ਵੀਡੀਓ ਬਣਾ ਦਿਓ, ਤੇ ਆਪਾਂ ਉਸੇ ਟੌਪਿਕ 'ਤੇ ਫਿਰ ਅੱਗੇ ਵੀਡੀਓ ਬਣਾਇਆ ਕਰਾਂਗੇ, ਠੀਕ ਹੈ। ਮੈਂ ਹੁਣ ਤੁਹਾਡੇ ਤੋਂ ਟੌਪਿਕ ਲਿਆ ਕਰਨੇ ਆ ਤੇ ਟੌਪਿਕ ਤੁਸੀਂ ਮੈਨੂੰ ਦੱਸਿਆ ਕਰੋ ਵੀ ਇਸ ਟੌਪਿਕ 'ਤੇ ਵੀਡੀਓ ਬਣਾਓ, ਫਿਰ ਆਪਾਂ ਉਸ ਟੌਪਿਕ ਨੂੰ ਅੱਗੇ ਜਿਹੜਾ ਕਵਰ ਕਰਿਆ ਕਰਾਂਗੇ। ਤਾਂ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।